ਦੋਸਤੋ ਅੱਜ ਦੇ ਯੁੱਗ ਵਿੱਚ ਤਾਂ ਆਪਣੇ ਦੇਸ਼ ਭਾਰਤ ਵਿੱਚ ਰਹਿਣ ਵਾਸਤੇ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਹੈ। ਔਰ ਆ ਜਿਹੜਾ ਸេរਿਆ ਤੁਹਾਡਾ ਇਹਨੂੰ ਉੱਚਾ ਰੱਖਣ ਵਾਸਤੇ, ਸਿੱਧਾ ਰੱਖਣ ਵਾਸਤੇ ਅੱਖ 'ਚ ਅੱਖ ਪਾ ਕੇ ਗਰਨ ਕਰਨ ਵਾਸਤੇ ਫਿਰ ਤਿਆਰ ਰਹਿਣਾ ਚਾਹੀਦਾ ਕਿ ਇਹਦੀ ਤੁਹਾਨੂੰ ਕਿਸੇ ਨਾ ਕਿਸੇ ਸ਼ਕਲ ਵਿੱਚ ਕੀਮਤ ਅਦਾ ਕਰਨੀ ਪਵੇ। ਵੈਸੇ ਤਾਂ ਮੈਂ ਔਰ ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨੇ ਬਹੁਤ ਵੱਡੀਆਂ ਕੀਮਤਾਂ ਅਦਾ ਕੀਤੀਆਂ ਇਸੇ ਦੇਸ਼ ਦੇ ਰਾਜਨੀਤਿਕ ਮਾਹੌਲ ਵਿੱਚ ਰਹਿ ਕੇ ਵਿਚਰ ਕੇ ਉਹਨਾਂ ਤੇ ਮੇਰੇ ਪਿਤਾ ਜੀ ਤੇ ਬੜੇ ਲੰਬੇ ਸਮੇਂ ਉਹਨਾਂ ਨੂੰ ਨੈਸ਼ਨਲ ਸਿਕਿਉਰਿਟੀ ਐਕਟ ਐਨਐਸਏ ਵਿੱਚ ਡਿਟੇਨ ਕੀਤਾ ਗਿਆ ਜਿਵੇਂ ਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੀਤਾ ਗਿਆ ਦੂਰ ਦਰਾਡੇ ਜੇਲ੍ਹਾਂ ਚ ਅਗਰਤਲਾ ਬੈਸਟ ਬੰਗਾਲ ਦੇ ਲਾਗੇ ਤ੍ਰਿਪੁਰਾ ਸਟੇਟ ਹੈ ਪੂਰਾ 1 ਸਾਲ ਉੱਥੇ ਨਜ਼ਰਬੰਦ ਰਹੇ ਨੇ ਉਸ ਤੋਂ ਬਾਅਦ ਹਜ਼ਾਰੀ ਬਾਗ ਬਿਹਾਰ ਵਿੱਚ ਤਿਹਾਰ ਚ ਬਹੁਤ ਲੰਬਾ ਸਮਾਂ ਅੰਮਾਲੇ ਦੀ ਜੇਲ੍ਹ ਵਿੱਚ ਪੰਜਾਬ ਦੀਆਂ ਜੇਲ੍ਹਾਂ ਚ ਇਮਰਜੈਂਸੀ 19 ਮਹੀਨੇ ਇਹ ਸਾਰੀਆਂ ਕੈਦਾਂ ਉਹਨਾਂ ਨੇ ਇਕੱਠੀਆਂ ਕੋਈ ਅਸੀਂ ਧੰਦੇ ਵਾਲੇ ਆਦਮੀ ਨਹੀਂ ਸੀਗੇ ਸਾਡੇ ਵਾਸਤੇ ਕੋਈ ਰਾਜਨੀਤੀ ਧੰਦਾ ਨਹੀਂ ਸੀਗੀ ਸਿਰਫ ਸਰਕਾਰਾਂ ਦਾ ਵਿਰੋਧ ਕਰਨ ਵਾਸਤੇ ਆਪਣੇ ਪੰਜਾਬ ਦੇ ਹੱਕ ਦੀ ਗੱਲ ਕਰਨ ਵਾਸਤੇ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਆਪਣੇ ਪਾਣੀਆਂ ਦੀ ਗੱਲ ਕਰਨ ਵਾਸਤੇ ਇਹ ਕੀਮਤਾਂ ਉਹਨਾਂ ਨੇ ਵੀ ਅਦਾ ਕੀਤੀਆਂ ਤੇ ਹੁਣ ਮੇਰੀ ਵਾਰੀ ਆ ਮੇਰੇ ਤੇ ਇਸ ਵਕਤ ਪੰਜ ਤਾਂ ਮੁਕਦਮੇ ਜਿਹੜੇ ਮਗਲੀਆਂ ਸਰਕਾਰਾਂ ਨੇ ਕੀਤਾ ਛੱਡ ਦਿਓ ਸਾਰੇ ਰਾਦਰੋਧ ਕਰਤੇ ਹਾਈ ਕੋਰਟ ਨੇ ਸੁਪਰੀਮ ਕੋਰਟ ਨੇ ਪੰਜ ਮੁਕਦਮੇ ਆ ਜਿਹੜੀ ਇਹ ਖੋਤੀ ਭਗਵੰਤ ਮਾਨ ਦੀ ਸਰਕਾਰ ਹੈ ਇਹਨੇ ਮੇਰੇ ਤੇ ਪੰਜ ਮੁਕਦਮੇ ਦਰਜ ਕੀਤੇ ਹੋਏ ਨੇ ਉਹਨਾਂ ਵਿੱਚੋਂ ਇੱਕ ਮੁਕਦਮਾ ਬਹੁਤ ਸੰਗੀਨ ਜਿਹਦੇ ਵਿੱਚ ਮੈਨੂੰ ਨਾਬੇ ਜੇਲ੍ਹ ਦੇ ਟੇਨ ਕੀਤਾ ਗਿਆ ਸੀ ਐਨਡੀਪੀਐਸ ਦਾ 9 ਸਾਲ ਪੁਰਾਣਾ ਸਾਰਿਆਂ ਨੂੰ ਪਤਾ ਤਕਰੀਬਨ ਔਰ ਇਸ ਤੋਂ ਲਾਵਾ ਇੱਕ ਮੁਕਦਮਾ ਮੇਰੇ ਤੇ 2021 ਚ ਈਡੀ ਨੇ ਬੀਜੇਪੀ ਸਰਕਾਰ ਨੇ ਮੇਰੇ ਤੇ ਦਰਜ ਕਰਕੇ ਮੈਨੂੰ ਪਟਿਆਲਾ ਦੀ ਜੇਲ੍ਹ ਵਿੱਚ ਰੱਖਿਆ ਔਰ ਕੱਲ ਅਚਾਨਕ ਮੀਡੀਆ ਰਾਹੀਂ ਪਤਾ ਲੱਗਿਆ ਟੀਵੀ ਚੈਨਲਾਂ ਰਾਹੀਂ ਪਤਾ ਲੱਗਿਆ ਕੀ ED ਨੇ ਸਾਡਾ ਜਿਹੜਾ ਚੰਡੀਗੜ੍ਹ ਦਾ ਇਹ ਰਹਿائش ਆ ਉਸ ਨੂੰ ਅਟੈਚ ਕਰਤਾ ਵਾ ED ED Twitter ਤੇ ਆਪਰੇਟ ਕਰ ਰਹੀ ਹੈ ਮੈਨੂੰ ਕੋਈ ਨੋਟਿਸ ਨਹੀਂ ਆਇਆ ਅੱਜ ਮੈਂ ਤੁਹਾਡੇ ਨਾਲ ਅੱਜ ਬੈਠਾ ਵਾਂ 12 ਤਰੀਕ 'ਚ ਯਾਨੀ ਕਿ ਆਲਮੋਸਟ 24 ਘੰਟੇ ਬਾਅਦ ਜਦੋਂ ED ਨੇ ਖਬਰਾਂ ਛਾਪ ਦਿੱਤੀਆਂ ਸਾਰੇ ਦੇਸ਼ ਵਿੱਚ ਮੈਂ ਤੁਹਾਡੇ ਨਾਲ 24 ਘੰਟੇ ਬਾਅਦ ਇੱਥੇ ਬੈਠਾ ਵਾਂ ਆਪਣੇ ਘਰ ਵਿੱਚ ਚੰਡੀਗੜ੍ਹੀ ਬੈਠਾ ਮੈਨੂੰ ਕੋਈ ਨੋਟਿਸ ਨਹੀਂ ਸਰਵ ਹੋਇਆ ਤੁਸੀਂ ਦੇਖੋ ਇਸ ਵਿੱਚ ਇਸ ਦੇਸ਼ ਵਿੱਚ ਚੱਲ ਕੀ ਰਿਹਾ ਹੈ ਔਰ ED ਨੇ ਪਹਿਲਾਂ ਪ੍ਰੈਸ ਰਿਲੀਜ਼ ਜਾਰੀ ਕੀਤੀ ਦਿੱਲੀ 'ਚ ਦਿੱਲੀ ਤੋਂ ਤੇ ਟੀਵੀਆਂ ਨੇ ਚੱਕ ਦਿੱਤੇ ਕੰਮ ਖੈਰਾ ਦੀ ਪ੍ਰਾਪਰਟੀ ਅਟੈਚ ਖੈਰਾ ਦੀ ਪ੍ਰਾਪਰਟੀ ਅਟੈਚ ਫਿਰ ਸਾਡੇ ਘਰ ਦੇ ਗੇੜੇ ਮਾਰਨ ਲੱਗੇ ਫਿਰ ਮੈਂ ਜਦੋਂ ਦੇਖਿਆ ਤਾਂ ED ਨੇ ਆਪਣੇ ਟਵਿੱਟਰ ਤੇ ਬਾਅਦ ਵਿੱਚ ਸ਼ੇਅਰ ਕੀਤਾ ਕਿ ਖੈਰਾ ਸੁਪਾਲ ਸਿੰਘ ਖੈਰਾ ਦੀ ਅਸੀਂ ਚੰਡੀਗੜ੍ਹ ਰੈਹਾਇਸ਼ ਪ੍ਰਾਪਰਟੀ ਅਟੈਚ ਕਰੀ ਮਾਮਲਾ 2021 ਦਾ ਵਾ ਅਦਾਲਤ ਵਿੱਚ ਕੇਸ ਚੱਲ ਰਿਹਾ ਵਾ ਔਰ ਜਿਸ ਆਧਾਰ ਤੇ ਕੇਸ ED ਨੇ ਚਲਾਇਆ ਵਾ ਉਹਦਾ ਸ਼ੈਡਿਊਲਡ ਡਿਫੈਂਸ NDPS ਦਾ ਕੇਸ ਜਿਹੜਾ ਭਗਵੰਤ ਮਾਨ ਦੀ ਮਿਹਰਬਾਨੀ ਦੇ ਨਾਲ ਮੇਰੇ ਤੇ ਦਰਜ ਹੋਇਆ ਉਹਦੇ ਕਰਕੇ ਚੱਲ ਰਿਹਾ ਵਾ ਔਰ ਉਹਦੀ ਵਾਸ਼ਿੰਗ ਜਿਹੜੀ ਆ ਸੁਪਰੀਮ ਕੋਰਟ ਵਿੱਚ ਪੈਂਡਿੰਗ ਆ ਪਰ ਕਿਉਂਕਿ ਹੁਣ ਪੰਜਾਬ ਦੇ ਵਿੱਚ 2027 ਚ ਇਲੈਕਸ਼ਨ ਆ ਰਹੀ ਆ ਇਸ ਕਰਕੇ ਈਡੀ ਨੇ ਹੁਣ ਆਪਣੇ ਨਿਸ਼ਾਨੇ ਲੱਭਣੇ ਸ਼ੁਰੂ ਕਰ ਦਿੱਤੇ ਨੇ ਕਿ ਕਿਹਨਾਂ ਕਿਹਨਾਂ ਨੂੰ ਅਸੀਂ ਬਾਵਾ ਮਰੋਣੀਆਂ ਕਿਹਨਾਂ ਕਿਹਨਾਂ ਨੂੰ ਦਬਾਉਣਾ ਕਿਹਨਾਂ ਨੂੰ ਤੁਮਕਾਉਣਾ ਤੇ ਕਿਹਨਾਂ ਨੂੰ ਡਰਾਉਣਾ ਇਸ ਤੋਂ ਪਹਿਲਾਂ ਸਾਡੇ ਜਿਹੜੇ ਜਨਰਲ ਸੈਕਟਰੀ ਇਨਚਾਰਜ ਬਣੇ ਨੇ ਨਵੇਂ ਕੁਪੇਸ਼ ਪਘੇਲ ਜਿਹੜੇ ਸਾਬਕ ਮੁੱਖ ਮੰਤਰੀ ਨੇ ਛੱਤੀਸਗੜ੍ਹ ਦੇ ਪਹਿਲਾਂ ਉਹਨਾਂ ਦੇ ਰੇਡ ਹੋਇਆ ਅਜ ਤੋਂ 3 ਦਿਨ ਪਹਿਲਾਂ ਉਹਨਾਂ ਨੇ ਬਾਹਰ ਆਣ ਕੇ ਸਾਰੀ ਗੱਲ ਅੱਥ ਦੱਸਦੇ ਕਿ ਮੇਰੇ ਘਰੋਂ ਕੁਝ ਨਹੀਂ ਮਿਲਿਆ ਔਰ ਜੇ ਮਿਲੇ ਨੇ ਤੇ ਸਾਡੀ ਪ੍ਰਾਪਰਟੀ ਦੇ ਸਾਡੇ ਖਾਨਦਾਨੀ ਜਿਹੜੇ ਡਾਕੂਮੈਂਟਸ ਨੇ ਜ਼ਮੀਨ ਜਾਇਦਾਦ ਦੇ ਉਹ ਹਨ ਤੇ ਮੈਂ ਫੇਸ ਕਰੂੰ ਅਸਲ ਚ ਭਗੇਲ ਤੇ ਵੀ ਇਹੀ ਹਮਲਾ ਤਾਂ ਕੀਤਾ ਗਿਆ ਕਿਉਂਕਿ ਉਹ ਆਪਣਾ ਕੰਮ ਪੰਜਾਬ ਦੇ ਵਿੱਚ ਕਿਸੇ ਤਰੀਕੇ ਨਾਲ ਪੂਰੀ ਇਨਸਾਫਪਸੰਦੀ ਨੁਨਾਕ ਕਰ ਸਕੇ ਟਾਈਮ ਨਾ ਸਫੇਰ ਕਰ ਸਕੇ ਕਾਂਗਰਸ ਨੂੰ ਇੱਥੇ ਪੰਜਾਬ ਦੇ ਜਿਹੜੇ ਸਾਡਾ ਯੂਨਿਟ ਹੈ ਇਹਨੂੰ ਮਜ਼ਬੂਤ ਨਾ ਕਰ ਸਕੇ ਨੈਕਸਟ ਟਾਰਗੇਟ ਉਹਨਾਂ ਨੇ ਮੈਨੂੰ ਲੱਭ ਲਿਆ ਮਤਲਬ ਅੱਜ ਅਟੈਚਮੈਂਟ ਦੀ ਲੋਡ ਕੀ ਪਈ ਜਦ ਚਲਾਨ ਪੇਸ਼ ਕਰ ਚੁੱਕੀ ਆ ਈਡੀ 2021 ਚ ਚਲਾਨ ਪੇਸ਼ ਹੋ ਚੁੱਕਾ ਅਦਾਲਤਾਂ ਵਿੱਚ ਡੇਟਾ ਪੈਰੀਆਂ ਨੇ ਔਰ ਅਗਰ ਅਟੈਚਮੈਂਟ ਕਰਨੀ ਵੀ ਸੀਗੀ ਤੇ ਪਹਿਲਾਂ ਮੈਨੂੰ ਤਾਂ ਨੋਟਿਸ ਸਰਵ ਕਰਦੇ ਮੇਰਾ ਪੱਖ ਤਾਂ ਸੁਣਦੇ ਲੇਕਿਨ ਕੁਝ ਨਹੀਂ ਸੁਣਿਆ ਔਰ ਜਿਹੜੀ ਸੋ ਕਾਲਡ ਐਨਡੀਪੀਐਸ ਦੇ ਡਰੱਗਸ ਦੇ ਕੇਸ ਨੂੰ ਆਧਾਰ ਬਣਾ ਕੇ ਇਹਦੀ ਨੇ ਮੁਕੱਦਮਾ ਦਰਜ ਕੀਤਾ ਉਹਦਾ ਸਮਾਂ ਰੱਖਿਆ ਇਹਨਾਂ ਨੇ 2014 ਤੋਂ 2021 ਜਦ ਕਿ ਇਹ ਕੋਠੀ ਸਾਡੀ 1990 ਦੇ ਅਸੀਂ ਰਹਿ ਰਹੇ ਮਤਲਬ ਕਿੰਨੇ ਸਾਲ ਹੋ ਗਏ 35 ਸਾਲ ਪਰ ਉਹ ਕਹਿੰਦੇ ਨੇ ਜੀ ਅਸੀਂ ਇਹਨੂੰ ਵੀ ਕਬਜ਼ੇ 'ਚ ਕਰਾਵਾਂ ਚਲੋ ਅਟੈਚਮੈਂਟ ਆ ਉਹਨਾਂ ਦੇ ਕਰ ਸਕਦੇ ਅਸੀਂ ਉਹਦਾ ਲੀਗਲ ਰੂਟ ਲਵਾਂਗੇ ਉਹਦਾ ਪ੍ਰੋਸੈਸ ਕਰਾਂਗੇ ਔਰ ਬਹੁਤ ਸਾਰੀਆਂ ਇਦਾਂ ਦੀਆਂ ਅਟੈਚਮੈਂਟਸ ਇੰਡੀਆ ਨੇ ਉਹ ਹਾਈ ਕੋਰਟ ਨੇ ਸਟੇ ਕੀਤੀਆਂ ਹੋਈਆਂ ਨੇ ਮੈਂ ਉਧਰ ਤੱਕ ਜਾਊਂਗਾ ਲੇਕਿਨ ਮੇਰਾ ਤਾਂ ਆਪਣਾ ਫਰਜ਼ ਸੀਗਾ ਕਿ ਕਿਵੇਂ ਅੱਜ ਈਡੀ ਦਾ ਸੀਬੀਆਈ ਦਾ ਦੁਰਉਪਯੋਗ ਕਰਕੇ ਬੀਜੇਪੀ ਆਪਣੇ ਹੀ ਓਪੋਨੈਂਟਸ ਨੂੰ ਸਾਰੇ ਦੇਸ਼ ਵਿੱਚ ਉਹਨਾਂ ਨੂੰ ਧਮਕਾ ਰਹੀ ਆ ਉਹਨਾਂ ਨੂੰ ਡਰਾ ਰਹੀ ਆ ਪੇ ਪੈਦਾ ਕਰ ਰਹੀ ਆ ਕਿ ਤੁਸੀਂ ਖਬਰਦਾਰ ਜੇ ਸਾਡੇ ਦੇਸ਼ ਦੇ ਨਿਜ਼ਾਮ ਦੇ ਖਿਲਾਫ ਬੋਲੇ। ਔਰ ਭਗਵੰਤ ਮਾਨ ਤੇ ਕੇਜਰੀਵਾਲ ਦੇ ਮੈਨੂੰ ਇਸ ਗੱਲ ਦਾ ਅਫਸੋਸ ਆ ਕਿ ਜਿਹੜਾ ਅਨੋਨਿਮਿਟੇ ਕੇਸ ਬਣਾਇਆ ਨਾ ਫਾਜ਼ਿਲਕਾ ਵਿੱਚ ਜਦੋਂ ਮੈਨੂੰ ਨਾਬੇ ਜੇਲ੍ਹ ਚ ਰੱਖਿਆ 4 ਮਹੀਨੇ ਇਹਨਾਂ ਨੇ ਈਡੀ ਦੀ ਟੋਟਲ ਚਲਾਨ ਨੂੰ ਕਾਪੀ ਪੇਸਟ ਕਰਕੇ ਮੇਰੇ ਚਲਾਨ ਵਿੱਚ ਪੇਸ਼ ਕੀਤਾ ਉੱਥੇ ਫਾਜ਼ਿਲਕਾ ਦੇ ਵਿੱਚ ਪੂਰਾ ਇਨ ਬਿਨ ਇੱਕ ਇੱਕ ਚੀਜ਼ ਉਹਦਾ ਕਹਿੰਦੇ ਈਡੀ ਬਹੁਤ ਖਰਾਬ ਹੈ ਜੀ। ਸੀਬੀਆਈ ਬਹੁਤ ਤੰਗ ਕਰਦੀ ਹੈ ਹਮਾਰੇ ਕੋ। ਤੇ ਉਸੇ ਈਡੀ ਦੇ ਚਲਾਨ ਦਾ ਸਾਰਾ ਲੈ ਕੇ ਮੇਰੇ ਖਿਲਾਫ ਜਿਹੜਾ ਮੁਕਦਮਾ ਦਰਜ ਕੀਤਾ ਔਰ ਜਦੋਂ ਸੁਪਰੀਮ ਕੋਰਟ ਤੇ ਗਏ ਮੇਰੀ ਜਮਾਨਤ ਕੈਨਸਲ ਕਰਾਉਣ ਲਈ ਸੁਪਰੀਮ ਕੋਰਟ ਨੇ ਵਗਾ ਕੇ ਮਾਰਿਆ ਫਾਸਲ ਕਾਦੀ ਐਨਡੀਪੀਐਸ ਦੀ ਟ੍ਰਾਇਲ ਮੇਰੀ ਸਟੇ ਕੀਤੀ ਹੋਈ ਸੁਪਰੀਮ ਕੋਰਟ ਨੇ ਔਰ ਮਾਰਚ ਮਹੀਨੇ ਵਿੱਚ ਮੇਰੀ ਕੁਆਸ਼ਿੰਗ ਸੁਪਰੀਮ ਕੋਰਟ ਵਿੱਚ ਪੈਂਡਿੰਗ ਹੈ ਅਗਰ ਉਹ ਕੁਆਸ਼ ਹੋ ਜਾਂਦਾ ਆ ਈਡੀ ਓਡੀ ਸਾਰੇ ਇਹ ਤਹਿ ਸਨੈਚ ਹੋ ਜਾਣਗੇ ਕੋਈ ਕਿਤੇ ਕੋਈ ਲੱਭੇਗਾ ਨਹੀਂ ਪਰੰਤੂ ਅੱਜ ਤੱਕ ਜਿਹੜੀ ਈਡੀ ਦੀ ਤੇ ਭਗਵੰਤ ਮਾਨ ਦੀ ਸਰਕਾਰ ਪੁਲਿਸ ਦੀ ਕੋਲਾਬੋਰੇਸ਼ਨ ਦੇ ਨਾਲ ਇਹ ਸਾਰਾ ਜਿਹੜਾ ਮੇਰੇ ਖਿਲਾਫ ਮਾਹੌਲ ਖੜਾ ਕੀਤਾ ਗਿਆ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਐਨਡੀਪੀਐਸ ਦਾ 2015 ਦਾ ਮੇਰੇ ਖਿਲਾਫ ਮੁਕਦਮਾ ਘੜਿਆ ਉਹ ਮੈਂ ਜਦੋਂ ਲੀਡਰ ਆਫ اپੋਜੀਸ਼ਨ ਸੀ ਇਸੇ ਬੋਕਰ ਪਾਰਟੀ ਦਾ ਇਹਨਾਂ ਦੀ ਕਰਤੂਤ ਦੇਖ ਲਓ ਤੁਸੀਂ ਜਿਨ੍ਹਾਂ ਦੇ ਕਰਕੇ ਮੇਰੇ ਤੇ ਕੇਸ ਬਣਿਆ ਕਿਉਂਕਿ 2017 ਜਦੋਂ ਮੈਂ ਰਾਣੇ ਗੁਰਜੀਤ ਨੂੰ ਜਿਹੜੀਆਂ ਨਜਾਇਜ਼ ਖੱਡਾਂ ਦੀ ਉਹਨੇ ਬੇਨਾਮੀ ਬੋਲੀ ਲਾਤੀ ਸੀ ਆਪਣੇ ਇੱਕ ਅਮਿਤ ਬਹਾਦਰ ਖਾਨ ਸਾਹਮੇ ਦੇ ਨਾਮ ਤੇ 25 ਕਰੋੜ ਰੁਪਏ ਦੀ ਜਦੋਂ ਮੈਂ ਉਹਨੂੰ ਪਰਸਿਊ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਰਾਣੇ ਗੁਰਜੀਤ ਨੂੰ ਉਸ ਵਕਤ ਕੈਬਨਿਟ ਚੋਂ ਕੱਢ ਦਿੱਤਾ ਸੀਗਾ ਬਸ ਉਸੇ ਕਰਕੇ ਮੈਂ ਪਹਿਲਾਂ ਕਾਂਗਰਸ ਵੇਲੇ ਉਹਦਾ ਜਿਹੜਾ ਖਮਿਆਜ਼ਾ ਭੁਗਤਿਆ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਿਹੜੀ ਉਹ ਅਦਾਲਤ ਨੇ ਮੈਨੂੰ ਸਮਨਿੰਗ ਕੀਤੀ ਸੀ ਪਹਿਲਾਂ ਦੋ ਰੂਟ ਹੋਏ ਨੇ ਅਮਰਿੰਦਰ ਸਿੰਘ ਦੀ ਸਰਕਾਰ ਨੇ ਅਦਾਲਤ ਦਾ ਰੂਟ ਲਿਆ ਸੀਗਾ ਜਿਹੜਾ ਮੈਂ ਸੁਪਰੀਮ ਕੋਰਟ ਚੈਲੰਜ ਕੀਤਾ 2023 ਦੀ ਫ फेब्रुवारी ਚ ਉਹਨਾਂ ਨੇ ਮੇਰੇ ਜਿਹੜੇ ਸਮਨ ਸੀ ਉਹ ਕਾਸ਼ ਕਰ ਦਿੱਤੇ ਕੰਮ ਖਤਮ ਹੋ ਗਿਆ ਸੀਗਾ ਸਰ ਭਗਵੰਤ ਮਾਨ ਨੇ ਦੂਸਰਾ ਰੂਟ ਲਿਆ ਮੇਰੇ ਤੇ ਕੇਐਫਆਈਆਰ ਦਰਜ ਕਰਕੇ ਐਫਆਈਆਰ ਚ ਮੇਰਾ ਨਾਮ ਇਨਕਲੂਡ ਕਰਕੇ ਇੱਕ ਬੜੇ ਹੀ ਕੀ ਕਹਿੰਦੇ ਹਾਰਡ ਐਂਡ ਕ੍ਰਿਮੀਨਲ ਇੱਕ ਵਨ ਮੈਰਾ ਨਾਮ ਨਹੀਂ ਲੈਂਦਾ ਫਿਰ ਸਾਰੇ ਕਹਿੰਗੇ ਜੀ ਤੁਸੀਂ ਅਦਾਲਤੀਆਂ ਬਾਹਰ ਕਰ ਹਾਰਡ ਐਂਡ ਕ੍ਰਿਮੀਨਲ ਜਿਹਦੇ ਤੇ 2 ਦਰਜਨ ਐਨਡੀਪੀਐਸ ਤੇ ਐਕਸਾਈਜ਼ ਦੇ ਮੁਕੱਦਮੇ ਦਰਜ ਨੇ ਜਿਹੜਾ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਵਾ ਉਸ ਬੰਦੇ ਨੂੰ ਮੇਰੇ ਖਿਲਾਫ ਗਵਾਹ ਬਣਾ ਕੇ ਜੀ ਅਖੇ ਸੁਪਾਲ ਸਿੰਘ ਖੇੜਾ ਨੇ 2015 ਦੇ ਵਿੱਚ ਇਸ ਵਿਅਕਤੀ ਨੂੰ ਇੱਕ ਸੋਨੇ ਦਾ ਬਿਸਕੁਟ ਦਿੱਤਾ ਤਾਂ ਜੱਜ ਸਾਹਿਬ ਨੇ ਜਦੋਂ ਮੈਨੂੰ ਬੇਲ ਦਿੱਤੀ ਹਾਈ ਕੋਰਟ ਵਾਲਿਆਂ ਨੇ ਉਹਨਾਂ ਨੇ ਕਿਹਾ ਨਾਲੇ ਤੁਸੀਂ ਕਹਿੰਦੇ ਕਿ ਖੇਹਰਾ ਪੈਸੇ ਲੈਂਦਾ ਵਾ ਨਾਲੇ ਤੁਸੀਂ ਕਹਿੰਦੇ ਖੇਹਰਾ ਸੋਨੇ ਦੇ ਬਿਸਕਟ ਉਹਨੂੰ ਦਿੰਦਾ ਉਸ ਉਹ ਵੀ ਇੱਕ ਆਧਾਰ 'ਚ ਮੇਰੀ ਬੇਲ ਹੁੰਦਾ ਤਾਂ ਅੱਜ ਮੇਰਾ ਤੁਹਾਡੇ ਨਾਲ ਮਕਸਦ ਸਿਰਫ ਇਹ ਸੀਗਾ ਦੇਖੋ ਗੱਲ ਇਹ ਆ ਕਿ ਹੁਣ ਦੋ ਰਾਹ ਨੇ ਪੋਲਿਟਿਕਸ ਵਿੱਚ ਇੰਡੀਆ 'ਚ ਜਾਂ ਤਾਂ ਸਿਰ ਸੁੱਟ ਕੇ ਨੀਵੇਂ ਹੋ ਕੇ ਧੌਣ ਸੁੱਟ ਕੇ ਇਹਨਾਂ ਦੇ ਪੈਰ ਫੜ ਲਓ ਤਾਂ ਕੋਈ ਈਡੀ ਨਹੀਂ ਆਵੇਗੀ ਕੋਈ ਸੀਬੀਆਈ ਨਹੀਂ ਆਵੇਗੀ ਜਾਂ ਫਿਰ ਥੋੜਾ ਸਿਰ ਉੱਚਾ ਰੱਖ ਕੇ ਆਪਣੀ ਗੱਲ ਕਰਨ ਦਾ ਮਾਦਾ ਰੱਖੋ ਮੈਂ ਉਸ ਕੈਟਾਗਰੀ ਚ ਆ ਕਿ ਮੈਂ ਗੱਲ ਕਰਨ ਦਾ ਮਾਦਾ ਰੱਖਦਾ ਕਿਉਂਕਿ ਮੈਨੂੰ ਉਸ ਸੰਸਕਾਰਾਂ ਵਿੱਚ ਐਡਾ ਝੁਕਣ ਦਾ ਐਡਾ ਡਰਾਉਣ ਦਾ ਡਰਨ ਦਾ ਮੈਨੂੰ ਸਿਖਾਇਆ ਨਹੀਂ ਗਿਆ ਪਿਆਰ ਨਾਲ ਤਾਂ ਸਾਨੂੰ ਉਦਾਂ ਹੀ ਕੋਈ ਖਰੀਦ ਲਵੇ ਆਣ ਕੇ ਕੋਈ ਪਿਆਰ ਨਾਲ ਆਣ ਕੇ ਕਵੇ ਤਾਂ ਮੇਰੇ ਕੋਲ ਮੇਰੇ ਖਿਆਲ ਆ ਜਿਹੜੀ ਮਰਜ਼ੀ ਚੀਜ਼ ਉਹ ਖਵਾ ਸਕਦਾ ਮੈਂ ਇੱਕ ਜਜ਼ਬਾਤੀ ਟਾਈਪ ਦਿਲ ਤੋਂ ਚੱਲਣ ਵਾਲਾ ਆਦਮੀ ਹਾਂ ਪਰ ਜੇ ਕੋਈ ਕਵੇ ਕਿ ਤੇਰੀ ਬਾਹਮ ਰੋੜ ਕੇ ਤੇਰੀ ਕੋਠੀ ਅਟੈਚ ਕਰਕੇ ਤੈਨੂੰ ਪਰਚੇ ਦਰਜ ਕਰਕੇ ਤੈਨੂੰ ਜੇਲ੍ਹ ਚ ਫੜ ਕੇ ਫੇਮੋਸੀ ਨਾਲ ਲਾਵਾਂਗੇ ਕੁਝ ਹੋਣਗੇ ਲੋਕ ਸਾਡੀ ਦੇਸ਼ ਦੀ ਰਾ ਪੰਜਾਬ ਦੀ ਰਾਜਨੀਤੀ ਜਿਹੜੇ ਇਦਾਂ ਕਰਦੇ ਹੋਣਗੇ ਜਿਹੜੇ ਹੁਣ ਖਲਾਰਾ ਪਾ ਰਹੇ ਨੇ ਲੱਗਦਾ ਕਾਂਗਰਸ ਵਿੱਚ ਇੱਕ ਖਦਸ਼ਾ ਪੈਦਾ ਹੋਇਆ ਹੋਇਆ ਕਿ ਜਿਹੜੇ ਲੋਕ ਹੁਣ ਆਪਣੇ ਪ੍ਰਾਈਵੇਟ ਵਪਾਰਾਂ ਦੀ ਗੱਲ ਮਾਲਵੇ ਵਿੱਚ ਜਾ ਕੇ ਕਰ ਰਹੇ ਨੇ ਉਹਨਾਂ ਨੂੰ ਐਂ ਲੱਗਦਾ ਜਿਵੇਂ ਕਿ ਭਾਜਪਾ ਨੇ ਉਹਨਾਂ ਦੀ ਬਾਹਮ ਰੋੜੀ ਜਿਹੜਾ ਪਿੱਛੇ ਉਹਨਾਂ ਤੇ ਰੇਡ ਕੀਤਾ ਤੇ ਹੁਣ ਉਹ ਉਹਨਾਂ ਦੀ ਬੋਲੀ ਬੋਲ ਰਹੇ ਨੇ ਵਰਨਾ ਮੈਨੂੰ ਦੱਸੋ ਬੋਰਡ ਤੇ ਲਿਖਿਆ ਜਾ ਰਿਹਾ ਕਿ ਨਵਾਂ ਪੰਜਾਬ ਇਹ ਥੋੜੀ ਜੀ ਮੱਕੀ ਬਜਵਾ ਕੇ ਬਰਸਾਤੀ ਨਵਾਂ ਪੰਜਾਬ ਸਿਰਜਾ ਜਾ ਸਕਦਾ ਇਹ ਉਹ ਬੰਦੇ ਨੇ ਜਿਨ੍ਹਾਂ ਨੇ ਕਦੀ ਨਸ਼ੇ ਦੇ ਖਿਲਾਫ ਨਹੀਂ ਬੋਲਿਆ ਇਹ ਬੰਦੇ ਨੇ ਜਿਨ੍ਹਾਂ ਨੇ ਕਦੀ ਗੈਰ ਕਾਨੂੰਨੀ ਮਾਈਨਿੰਗ ਦੇ ਖਿਲਾਫ ਨਹੀਂ ਬੋਲਿਆ ਇਹਨਾਂ ਨੇ ਬੇਅਦਬੀ ਦੇ ਖਿਲਾਫ ਲਫ਼ਜ਼ ਨਹੀਂ ਬੋਲੇ ਇਹਨਾਂ ਨੇ ਕਦੀ ਭਗਵੰਤ ਮਾਨ ਦੇ ਖਿਲਾਫ ਨਹੀਂ ਸ਼ਬਦ ਬੋਲੇ ਇਹਨਾਂ ਨੇ ਕਦੀ ਪੀਜੇ ਪੀ ਦੇ ਖਿਲਾਫ ਨਹੀਂ ਸ਼ਬਦ ਬੋਲੇ ਬਟ ਕੌਜ਼ ਅਮੀਰ ਨੇ ਔਰ ਉਹਨਾਂ ਨੇ ਉਹ ਰਾਹ ਦੂਸਰੇ ਵਾਲਾ ਚੁਣਿਆ ਹੋਇਆ ਕਿ ਗੋਡੀ ਫੜ ਗੋਡੇ ਫੜ ਕੇ ਧੌਣ ਥੱਲੇ ਸੁੱਟ ਕੇ ਮੁੱਛਾ ਉੱਤ ਕਰਨ ਉੱਤੇ ਕਰਨਾ ਆਦਮੀ ਦਲੇਰ ਨਹੀਂ ਸਮਝਿਆ ਜਾਂਦਾ ਸੋ ਇਹ ਦੋ ਕੈਟੇਗਰੀ ਦੇ ਪੋਲੀਟਿਸ਼ੀਅਨ ਅੱਜ ਸਾਡੇ ਪੰਜਾਬ ਦੇ ਵਿੱਚ ਹਨ ਮੈਂ ਤੁਹਾਡਾਂ ਨੂੰ ਸਿਰਫ ਇਹੀ ਪ੍ਰਣ ਕਰਨਾ ਕਿ ਚਲੋ ਹੁਣ ਕੀਮਤਾਂ ਮੈਂ ਪਹਿਲਾਂ ਵੀ ਅਦਾਵਾਂ ਕੀਤੀ ਅਤੇ ਗਾਂ ਵੀ ਕਰਨੀ ਪਵੇਗੀ ਆਈ ਥਿੰਕ ਸੋ ਜਦ ਤੱਕ ਇਸ ਮੈਂ ਰਾਜਨੀਤੀ ਛੱਸਾ ਲੈ ਰਿਹਾ ਹਾਂ ਪਰ ਮੇਰਾ ਤੁਹਾਡਾਂ ਨਾਲ ਪ੍ਰਣ ਇਹੀ ਹੈ ਕਿ ਜਿਵੇਂ ਮੇਰੇ ਪਿਤਾ ਜੀ ਨੇ ਆਪਣੀ ਗੱਲ ਕਹਿੰਦਿਆਂ ਕਹਿੰਦਿਆਂ ਜੇਲ੍ਹਾਂ ਕੱਟੀਆਂ ਔਰ ਉਹ ਆਪਣੀ ਸਾਰੀ ਜ਼ਿੰਦਗੀ ਅੱਛੇ ਕੰਮ ਕਰਕੇ ਕਹਿੰਦੇ ਐਨ ਉਸੇ ਤਰ੍ਹਾਂ ਮੈਂ ਆਪਣਾ ਕੰਮ ਕਰੀ ਜਾਣਾ ਮੈਂ ਨਸ਼ੇ ਦੇ ਖਿਲਾਫ ਵੀ ਬੋਲਣਾ ਮੈਂ ਬੇਅਦਬੀ ਦੇ ਖਿਲਾਫ ਵੀ ਬੇਇਨਸਾਫੀ ਖਿਲਾਫ ਬੋਲਣਾ ਮੈਂ ਵ੍ਰਿਸ਼ਟਾਚਾਰ ਦੇ ਖਿਲਾਫ ਵੀ ਬੁਲਾਉਣਾ ਮੈਂ ਨੇਤਾ ਖੱਡਾਂ ਤੇ ਗੈਰਕਾਨੂੰਨੀ ਮਾਈਨਿੰਗ ਦੇ ਖਿਲਾਫ ਵੀ ਬੁਲਾਉਣਾ ਮੈਂ ਭਗਵੰਤ ਮਾਨ ਦੀ ਹਰ ਉਸ ਗੱਲ ਦਾ ਦੀ ਨੁਕਤਾਚੀਨੀ ਕਰਨੀ ਹੈ ਔਰ ਕੇਜਰੀ ਵਾਲ ਦੀ ਨੁਕਤਾਚੀਨੀ ਕਰਨੀ ਹੈ ਜਿਵੇਂ ਉਹਨਾਂ ਨੇ ਬੀਜੇਪੀ ਦੀ ਤਰ੍ਹਾਂ ਤੇ ਮੀਡੀਆ ਉੱਤੇ ਕਬਜ਼ਾ ਕੀਤਾ ਉਹਨਾਂ ਨੇ ਮੀਡੀਆ ਇੱਥੇ ਵੀ ਕਬਜ਼ਾ ਕੀਤਾ ਉੱਥੇ ਬੀਜੇਪੀ ਨੂੰ ਗਾਲਾਂ ਕੱਢਦੇ ਪੁਲਿਸ ਸੀਬੀਆਈ ਦਾ ਦੁਰਉਪਯੋਗ ਕਰਦੇ ਇੱਥੇ ਪੁਲਿਸ ਦਾ ਦੁਰਉਪਯੋਗ ਕਰਦੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਕੰਟੀਨਿਊਸਲੀ ਕੰਡੈਮਨ ਕਰਦੇ ਰਹਿਣਾ ਵਾ ਸੋ ਮੇਰੇ ਵੀਰੋ ਆ ਈਡੀ ਦੀ ਅਖੋਤੀ ਸੋ ਕਾਲਡ ਅਟੈਚ ਅਗਰ ਤੁਸੀਂ ਮੇਰੇ ਨਾਲ ਸਹਿਮਤ ਹੋ ਤੇ ਮੇਰੀ ਇਸ ਵੀਡੀਓ ਨੂੰ ਸਾਰੇ ਮੈਕਸਿਮਮ ਸ਼ੇਅਰ ਕਰਨਾ ਤਾਂ ਕਿ ਪਾਬਕ ਕੋਰੀਡੋਰਸ ਤੱਕ ਸਾਡੀ ਗੱਲ ਪਹੁੰਚ ਸਕੇ ਮੈਂ ਆਪਣੀ ਪਾਰਟੀ ਦੇ ਸਾਰੇ ਸੀਨੀਅਰ ਲੀਡਰਸ ਦਾ ਬੜਾ ਮਸ਼ਕੂਰ ਹਾਂ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਨੇ ਸਾਡੇ ਪ੍ਰਾਰਟੀ ਦੇ ਲੀਡਰ ਆਫ oppositon ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਪਾਰਟੀ ਦੇ ਜਨਰਲ ਸੈਕਟਰੀ ਰਾਜਸਥਾਨ ਦੇ ਇੰਚਾਰਜ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ ਡਾਕਟਰ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਪਟਿਆਲਾ ਨੇ ਪ੍ਰਗਤ ਸਿੰਘ ਐਮਐਲਏ ਹੋਰ ਸੈਕਟਰੀ 올 ਇੰਡੀਆ ਕਾਂਗਰਸ ਕਮੇਟੀ ਨੇ ਨਾ ਸਾਰਿਆਂ ਨੇ ਮੇਰੇ ਹੱਕ ਵਿੱਚ ਜਿਹੜਾ ਸੋਸ਼ਲ ਮੀਡੀਆ ਤੇ ਸਪੋਰਟ ਵੀ ਕੀਤੀ ਮੈਨੂੰ ਸਾਰਿਆਂ ਨੇ ਜ਼ਾਤੀ ਤੌਰ ਤੇ ਬਹੁਤ ਫੋਨ ਕੀਤੇ ਦਿੱਲੀੋਂ ਵੀ ਬਹੁਤ ਸਾਰੇ ਸੀਨੀਅਰ ਪਾਰਟੀ ਲੀਡਰਸ ਦੇ ਫੋਨ ਆਏ ਨੇ ਤਾਂ ਮੈਂ ਉਹਨਾਂ ਦਾ ਵੀ ਮਸ਼ਕੂਰ ਹਾਂ ਤਾਂ ਜ਼ਿਆਦਾ ਮੈਂ ਮਸ਼ਕੂਰ ਹਾਂ ਆਪਣੇ ਪੰਜਾਬ ਦੇ ਲੋਕਾਂ ਦਾ ਵਿਦੇਸ਼ਾਂ 'ਚ ਬੈਠੇ ਐਨਆਰਆਈ ਭਰਾਵਾਂ ਦਾ ਜਿਹੜੇ ਬਹੁਤ ਵੱਡੇ ਨੇ ਮੈਂ ਉਹਨਾਂ ਨੂੰ ਕਹਣਾ ਕਿ ਪਰੌਣਾ ਨਹੀਂਗਾ ਪਹਿਲਾਂ ਵੀ ਲੜੇ ਤੇ ਗਾਂ ਵੀ ਆਪਾਂ ਲੜਦੇ ਰਹਿਣਾ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ